ਟਕਾ ਦੇ ਸੋਹਣੇ। ਆਨੂੰ ਕੀ ਕਰਦਾ ਆ ਤੂੰ ਸੋਹਣੇ? ਕਦੀ ਤਾਂ ਬਹਿ ਜਿਆ ਕਰ। ਕੀ ਬਣਾਉਣ ਲੱਗਾ ਆ? ਕੀ ਬਣਾਉਣਾ ਆ ਤੂੰ ਇਹ 'ਚ? ਹੈਂ? ਕੀ ਕਰਦਾ ਪਿਆ ਸੋਹਣੇ? ਸਬਜ਼ੀ ਬਣਾਉਣ ਲੱਗਾ? ਚਲੋ, ਤੇਲ ਵੀ ਰਹਿ ਗਿਆ, ਉਹ ਵੀ ਕੱਢ ਲਓ। ਤੈਨੂੰ ਸਾਰਾ ਹੀ ਪਤਾ ਆ। ਹਾਂ, ਲਾਈਟ ਵੀ ਜਗਾਉਣੀ ਆ। ਅੱਛਾ, ਇਹ ਵੀ ਪਤਾ ਆ। ਓਕੇ, ਜਗਾ ਦਿੰਨੀ ਬਾਪੂ। ਲੈ, ਜਗ ਗਈ ਲਾਈਟ। ਬਣਾ ਲਾ ਸਬਜ਼ੀ। ਕਾਹਦੀ ਬਣਾਉਣ ਲੱਗਾ ਸਬਜ਼ੀ? ਸਬਜ਼ੀ ਕਾਹਦੀ ਬਣਾਉਣ ਲੱਗਾ? ਉਹ ਚੋਂ ਕੱਢਣੀ ਫਰਿੱਜ ਚੋਂ? ਚਲੋ ਜੀ, ਧਰ ਲਓ ਇਹਨੂੰ। ਇਹ ਤਾਂ ਪਹਿਲਾਂ ਹੀ ਸੁੱਕਾ ਪਿਆ ਵਿਚਾਰਾ ਪੁੱਤ। ਨਿੰਬੂ ਪਾਣੀ ਲਈ ਹੁੰਦਾ ਆ, ਇਹ ਸਬਜ਼ੀ ਲਈ ਨਹੀਂ ਆ, ਇਹ ਆਲੂ ਥੋੜਾ ਆ। ਕਾਹਤੋਂ? ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਨਾਲ। ਤੇ ਇੱਧਰ ਆਪਣਾ Hyan ਜਿਹੜਾ ਆ, ਹਾਂ, ਬਾਹਰ ਪਤਾ ਨਹੀਂ ਕੌਣ ਲੱਗਾ ਹੋਇਆ। ਪੁੱਤ, ਗੱਲ ਸੁਣ, ਇਹ ਕੀ ਤਿਆਰ ਹੁੰਦਾ ਪਿਆ ਆ ਇੱਧਰ? ਇੱਧਰ ਤਿਆਰ ਹੁੰਦਾ ਪਿਆ, ਤੁਸੀਂ ਖੁਦ ਹੀ ਦੇਖ ਲਓ, ਗੰਢਾ, ਟਮਾਟਰ, ਪਤਾ ਨਹੀਂ ਕੀ ਕੁਛ ਤਿਆਰ ਕਰਦਾ ਪਿਆ ਆ। ਬਸ ਵਿੱਚ ਆਇਲ ਤੇ ਗੈਸ ਚਲਾਉਣ ਵਾਲਾ ਰਹਿ ਗਿਆ, ਹਨਾ? ਬਣਿਆ ਹੋਈ ਸਬਜ਼ੀ ਤੇ ਫਿਰ Hyan ਨੇ ਬਣਾ ਦੇਣੀ ਸੀ ਸਾਡੇ ਨੇ ਅੱਜ, ਹਨਾ? ਨੋ, ਇੱਥੇ ਰੱਖ ਦੇ ਸੋਹਣੇ, ਰੱਖ ਦੇ। ਤੇਰੇ ਪੁੱਠੇ ਕੰਮ ਆ ਸਾਰੇ ਇਹ, ਪਤਾ ਤੈਨੂੰ? ਹੋਰ ਕੀ ਹੈ, ਦਬਕਿਆ ਹੋਵੇ ਤੇ ਏਦਾਂ ਤੂੰ ਕਦੀ ਨਾ ਕਰੇ। ਤੈਨੂੰ ਝਿੜਕਾਂ ਨਹੀਂ ਨਾ ਪੈਂਦੀਆਂ। ਇਹ ਮੈਂ ਨਹੀਂ ਖਾਣਾ ਕੱਚਾ। ਮੈਂ ਇਹਨੂੰ ਪਹਿਲਾਂ ਥੋੜਾ ਟਾਈਮ ਦੇਖ ਲਾਂ, ਫਿਰ ਬਾਅਦ ਵਿੱਚ ਆਪਾਂ ਮਿੱਸੀ ਰੋਟੀ ਬਣਾਉਣੀ, ਉਹਦੇ ਵਾਸਤੇ ਆਟਾ ਤਿਆਰ ਕਰੀਏ ਤੇ ਆਪਾਂ ਰੋਟੀ ਬਣਾਉਣੇ ਆ, ਠੀਕ ਹੈ? ਇਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਸਾਡੇ ਨੂੰ। Hyan ਕਰ, ਹੈਲੋ ਕਰ ਦੇ, ਹਾਏ ਹਾਏ। ਕਿ ਕਿੱਦਾਂ ਸਾਰੇ? ਦਾਦਾ ਬਾਦਾ ਏਦਾਂ ਕਰਦੇ ਨਾਲ ਏਦਾਂ। ਮੁਆ ਮੁਆ ਮੁਆ। ਆਈ, ਕੀ ਕਰਦਾ? ਨਹੀਂ, ਏਦਾਂ ਨਹੀਂ ਮਾਰੀਦਾ ਸੋਹਣੇ। ਟਿਕਿਆ ਤੂੰ, ਟਿਕਿਆ। ਇੱਧਰ ਆਪਾਂ ਪਰਾਤ ਵਿੱਚ ਆਟਾ ਲੈ ਲਿਆ ਹੋਇਆ ਤੇ ਆਪਾਂ ਇਹਦੇ ਵਿੱਚ ਹੁਣ ਨਮਕ ਪਾਵਾਂਗੇ 1.5 ਚਮਚਾ। ਹਲਦੀ ਪਾਵਾਂਗੇ ਕਿਉਂਕਿ ਇਹਦੇ ਨਾਲ ਰੋਟੀ ਦਾ ਕਲਰ ਬਹੁਤ ਸੋਹਣਾ ਆਉਣਾ। ਤੇ ਇੱਧਰ ਆਪਾਂ ਮਸਾਲਾ ਪਾਵਾਂਗੇ 1 ਚਮਚਾ, ਥੋੜਾ ਜਿਹਾ ਹੋਰ, ਹੁਣ ਹੋਇਆ 1 ਚਮਚਾ। ਇਹਨੂੰ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰ ਲਈਏ ਸਾਰੇ ਨੂੰ। ਇਹਦੇ ਵਿੱਚ ਜਿਹੜੀ ਦਾਲ ਆ ਉਹ ਐਡ ਕਰ ਲਈਏ ਸਾਰੀ। ਤੇ ਆਪਾਂ ਆਟੇ ਵਿੱਚ ਦਾਲ ਨੂੰ ਚੰਗੀ ਤਰ੍ਹਾਂ ਰਲਾ ਲਈਏ।
ਤੇ ਇੱਧਰ ਮੈਂ ਥੋੜ੍ਹਾ ਜਿਹਾ ਧਨੀਆ ਲਿਆ ਆ, ਜੇ ਮੇਥੀ ਹੈਗੀ ਆ, ਮੇਥੀ, ਧਨੀਆ, ਤੁਸੀਂ ਸਾਰਾ ਕੁਝ ਵਿੱਚ ਐਡ ਕਰ ਸਕਦੇ ਹੋ, ਕਿਉਂਕਿ ਜਿੰਨਾ ਆਪਾਂ ਜ਼ਿਆਦੀਆਂ ਚੀਜ਼ਾਂ ਵਿੱਚ ਪਾਵਾਂਗੇ ਉਨੀ ਸਵਾਦ ਬਣੂਗੀ ਆਪਣੀ ਰੋਟੀ। ਮੇਥੀ, ਮੇਥੇ, ਸੁੱਕੀ ਮੇਥੀ, ਜੋ ਵੀ ਹੈਗਾ ਤੁਹਾਡੇ ਕੋਲ, ਮੇਰੇ ਕੋਲ ਜੋ ਸੀ ਮੈਂ ਪਾਤਾ। ਹੁਣ ਆਪਾਂ ਇਹਨੂੰ ਪਾਣੀ ਵਿੱਚ ਪਾ ਕੇ ਤੇ ਮਿਕਸ ਕਰ ਲਈਏ ਫਿਰ। ਤੇ ਇੱਧਰ ਮੈਂ ਆਟਾ ਗੁੰਨਦੀ ਪਈ ਆ। Hayaan ਕੀ ਕਰਦਾ ਵਾ? ਹਟ ਜਾ ਕਰ ਪੁੱਤ, ਤੂੰ ਹਟਦਾ ਨਹੀਂ ਗਾ, ਹਿਲਤਾਂ ਹੀ ਬਹੁਤ ਕਰਦਾ ਆ। ਹੈਂ ਸੋਹਣਿਆ, ਤੂੰ ਹਟਦਾ ਹੀ ਨਹੀਂ। ਹੋਰ ਕੀ। ਗੁੰਨ ਕੇ ਬਿਲਕੁਲ ਰੈਡੀ ਕਰ ਲਿਆ ਹੋਇਆ ਵਾ ਤੇ ਇਹਦੇ ਵਿੱਚ ਆਪਾਂ ਜਿਹੜਾ ਹਰੀ ਮਿਰਚ ਤੁਹਾਨੂੰ ਨਹੀਂ ਸੀ ਦਿਖਾਈ, ਉਹ ਵੀ ਐਡ ਕਰ ਲਈ ਸੀਗੀ, ਮੈਨੂੰ ਯਾਦ ਭੁੱਲ ਗਿਆ ਸੀ, ਬਾਅਦ 'ਚ ਮੈਂ ਪਾ ਲਈ ਸੀ। ਫਿਰ ਆਪਾਂ ਬਾਅਦ 'ਚ ਥੋੜ੍ਹਾ ਜਿਹਾ ਦੇਸੀ ਘਿਓ ਐਡ ਕੀਤਾ ਕਿਉਂਕਿ ਥੋੜ੍ਹਾ ਆਟਾ ਸੌਫਟ ਹੋ ਜੂ। ਆਟਾ ਆਪਣਾ ਹੁਣ ਬਿਲਕੁਲ ਤਿਆਰ ਆ ਤੇ ਆਪਾਂ ਰੋਟੀ ਦੀ ਤਿਆਰੀ ਕਰੀਏ ਫਿਰ। ਇੱਧਰ ਆਪਣੇ Hayaan ਨੇ ਗੈਸ ਬਹੁਤ ਗੰਦਾ ਕਰਤਾ ਸੀਗਾ ਤੇ ਉਹ ਮੈਂ ਹੁਣ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰ ਲਈਏ, ਫਿਰ ਆਪਾਂ ਰੋਟੀ ਬਣਾਉਂਦੇ ਆ ਇਹਦੇ ਤੇ। Hayaan ਹਟ ਜਾ ਪੁੱਤ, ਤੂੰ ਨਹੀਂ ਟਿਕਦਾ ਪੁੱਤ, ਅੱਗੇ ਮਸਾਂ ਸਾਫ਼ ਕੀਤਾ ਸੀ ਸਵੇਰੇ, ਫੇਰ ਤੂੰ ਖਲਾਰਾ ਪਾ। ਤੇ ਹੁਣ ਆਪਾਂ ਇੱਥੇ ਬਣਾਉਣ ਲੱਗੇ ਆ ਰੋਟੀ। ਤਵਾ ਰੱਖ ਦਿੱਤਾ ਹੋਇਆ ਆ, ਮਾੜਾ ਜਿਹਾ ਗਰਮ ਹੋ ਜਾਵੇ ਤੇ ਫਿਰ ਆਪਾਂ ਇਹਦੇ ਤੇ ਰੋਟੀ ਬਣਾਉਂਦੇ ਆ। ਬਸ ਤਵਾ ਗਰਮ ਹੋ ਹੀ ਗਿਆ ਆ ਤੇ ਆਪਾਂ ਰੋਟੀ ਵੇਲ ਲਈਏ। ਇਹ ਆਟਾ ਬਹੁਤ ਜ਼ਿਆਦਾ ਸੌਫਟ ਹੋ ਜਾਂਦਾ ਆ ਤੇ ਇਸ ਕਰਕੇ ਬੜੇ ਧਿਆਨ ਨਾਲ ਰੋਟੀ ਵੇਲਣੀ ਹੁੰਦੀ ਹੈ ਵਾਲੀ। ਵਿੱਚ ਦੇਸੀ ਘਿਓ ਪਾਇਆ ਨਾ, ਓਨਾ ਈਜ਼ੀ ਵੇਲੀ ਜਾਂਦੀ ਉੱਦਾਂ। ਸੱਚੀ ਕਲਰ ਵੀ ਬਹੁਤ ਸੋਹਣਾ ਆਇਆ ਆ, ਹਲਦੀ ਵਿੱਚ ਐਡ ਕੀਤੀ ਹੈ ਨਾ। ਤਵਾ ਜਿਹੜਾ ਆਪਣਾ ਗਰਮ ਹੋ ਹੀ ਗਿਆ ਆ, ਆਪਾਂ ਹੁਣ ਸਾਈਡ ਚੇਂਜ ਕਰ ਦਈਏ। ਪੇੜਾ ਬਣਾ ਲਿਆ, ਹੁਣ ਆਪਾਂ ਵੇਲੀਏ ਰੋਟੀ। ਰੋਟੀ ਦੀ ਸਾਈਡ ਚੇਂਜ ਕਰੀਏ ਤਾਂ ਮਾੜੀ ਜਿਹੀ ਹਜੇ ਕੱਚੀ ਆ। ਤੇ ਹੁਣ ਆਪਾਂ ਇਹਦੇ ਤੇ ਲਾ ਦਾਂਗੇ ਬਟਰ। ਜੇ ਤੁਸੀਂ ਇਹਨੂੰ ਹੋਰ ਜ਼ਿਆਦਾ ਕ੍ਰਿਸਪੀ ਬਣਾਉਣਾ ਚਾਹੁੰਦੇ ਹੋ ਤਾਂ ਦੇਸੀ ਘਿਓ ਲਾ ਸਕਦੇ ਹੋ, ਦੇਸੀ ਤੇ ਰੋਟੀ ਨੂੰ ਦੋਨਾਂ ਪਾਸਿਓਂ ਰਾੜ ਸਕਦੇ ਹੋ, ਪਰ ਮੈਂ ਇੱਦਾਂ ਹੀ ਰੱਖੂੰਗੀ ਰੋਟੀ ਨੂੰ। ਆਪਣੀ ਰੋਟੀ ਬਣ ਕੇ ਬਿਲਕੁਲ ਤਿਆਰ ਹੋ ਗਈ ਆ। ਇਹਨੂੰ ਆਪਾਂ ਹੁਣ ਥੱਲੀਏ ਨੈਕਸਟ ਰੋਟੀ ਉੱਪਰ ਪਾਈਏ। ਹੁਣ ਇੱਦਾਂ ਕਰਕੇ ਆਪਾਂ ਸਾਰੀਆਂ ਰੋਟੀਆਂ ਬਣਾ ਲਾਂਗੇ।
ਹਾਂ, ਕੀ ਕਰਦਾ ਪੁੱਤ? ਇਹਦਾ ਕੀ ਕਰਨਾ ਆ? ਗੁੱਗੂ, ਹਟ ਜਾ ਤੂੰ, ਪੰਗੇ ਲੈਣੋਂ ਨਹੀਂ ਹਟਦਾ। ਗਰਮ ਆ ਤਵਾ ਸੋਹਣੇ, ਗਰਮ ਤਵਾ ਬੁੱਗੇ। ਇਹ ਸਟੂਲ ਜਦੋਂ ਤਵਾ ਗਰਮ ਲੱਗਾ ਨਾ, ਫੇਰ ਤੈਨੂੰ ਪਤਾ ਲੱਗਣਾ ਆ। ਤੇਰਾ ਬਾਪੂ ਕਹਿੰਦਾ ਮੈਂ ਰੋਟੀ ਥੱਲਣੀ ਆ, ਹਟਦਾ ਨਹੀਂਗਾ। ਜਦੋਂ ਗਰਮ ਤਵਾ ਲੱਗਾ ਨਾ, ਫੇਰ ਤੈਨੂੰ ਪਤਾ ਲੱਗੂਗਾ। ਚਲੋ ਜੀ, ਮੈਂ ਇਹਨੂੰ ਹੁਣ ਉਧਰ ਲੈਣੀ ਆ। ਹਾਈ ਹੋ ਜਾਣੀ ਸੋਹਣੇ। ਚਲੋ ਥੱਲੇ ਚਲੋ। ਇੱਥੇ ਫੱਬ ਗਿਆ ਆ। ਇਹਦਾ ਕੋਈ ਹਾਲ ਆ ਮੁੰਡੇ ਸਾਡੇ ਦਾ। ਇਹ ਰੋਟੀਆਂ ਬਣਾ ਲਈਆਂ ਹੋਈਆਂ। ਹਾਂ ਪੁੱਤ, ਆ ਗਈ, ਆ ਗਈ। ਲੈ, ਠੀਕ ਹੈ ਹੁਣ? ਓਕੇ। ਚਲੋ ਹੁਣ ਆਪਾਂ ਇਹਨਾਂ ਨੂੰ ਵਲੇਟ ਕੇ ਰੱਖ ਦਿੰਦੇ ਆ। ਇੱਧਰ ਆਪਾਂ ਬਚੇ ਹੋਏ ਆਟੇ ਨੂੰ ਸਟੋਰ ਕਰਕੇ ਰੱਖ ਦਿੰਦੇ ਆ। ਥੋੜ੍ਹਾ ਜਿਹਾ ਸੈੱਟ ਕਰ ਦਈਏ। ਠੀਕ ਹੈ, ਇਹਨੂੰ ਆਪਾਂ ਡੱਬੇ ਵਿੱਚ ਪਾ ਕੇ ਰੱਖ ਦਿੰਦੇ ਆ। ਡੱਬੇ ਵਿੱਚ ਥੋੜ੍ਹਾ ਜਿਹਾ ਮੈਂ ਘਿਓ ਲਾਇਆ ਸੀ, ਕਿਉਂਕਿ ਜਿਹੜਾ ਆਟਾ ਹੈ ਉਹ ਥੱਲੇ ਨਾ ਲੱਗੇ। ਥੋੜ੍ਹਾ ਜਿਹਾ ਪਾਣੀ ਲਾ ਦਈਏ, ਇਹਨੂੰ ਬੰਦ ਕਰ ਦਈਏ ਹੁਣ ਆਪਾਂ ਤੇ ਫਰਿੱਜ 'ਚ ਰੱਖ ਦਈਏ। Hayaan, ਬਸ ਕਰ ਜਿਆ ਕਰ ਯਾਰ, ਤੂੰ ਕੀ ਕਰਦਾ ਰਹਿਣਾ ਆ? ਓਕੇ ਓਕੇ, ਪਾਣੀ ਪੀਂਦਾ ਸੀ, ਪੀ ਲਓ, ਪੀ ਲਓ। ਜੇ ਡੋਲਣਾ ਨਹੀਂ ਪਰ ਸੋਹਣਿਆ, ਪੀਣਾ ਹੀ ਆ ਇਹਨੂੰ। ਤੇ ਹੋਰ ਕੀ, ਡੈਡਾ ਤੇ ਕੰਮ ਤੇ ਗਿਆ ਆ ਸੋਹਣੇ। ਹਾਂ ਹਾਂ, ਡੈਡੇ ਦੀ ਵੇਟ ਕਰ ਹੁਣ। ਹਾਂ, ਮੇਰੀ ਗੱਲ ਸੁਣ ਸੋਹਣੇ। ਫੋਨ ਤੇ ਹੋ ਗਿਆ ਸ਼ੁਰੂ, ਆਪਦੇ ਹੱਥ ਨੂੰ ਹੀ ਫੋਨ ਸਮਝਦਾ। ਹਾਓ, ਕਿੱਥੇ ਆ ਡੈਡਾ? ਹਾਓ, ਆ ਪਾ ਪੁੱਤ, ਚੱਕ ਥੱਲਿਓ। ਡੋਲਣਾ ਨਹੀਂ ਗਾ, ਇੱਥੇ ਥੋੜਾ ਰੱਖਣਾ ਸੋਹਣੇ ਸੋਫੇ ਤੇ। ਚੱਲ ਜੀ, ਪੀ ਲਓ। ਆਏ, ਆਨੀ ਨੇ ਰੋਟੀ ਖਾ ਲਈ ਸੀ। ਹਨਾ, ਨੂੰ ਕਿੱਦਾਂ ਲੱਗੀ ਮਿੱਸੀ ਰੋਟੀ? ਸਵਾਦ ਸੀ ਨਾ? ਆ ਸੋਹਣੇ, ਰੋਟੀ ਸਵਾਦ ਲੱਗੀ ਸੀ? ਨਾਨੂ ਨੂੰ ਰੋਟੀ ਸਵਾਦ ਲੱਗੀ ਸੀ ਨਾ? ਓ ਨੋ। ਆ ਆ ਆ। 1, 2, 3। 1, 2, 3। ਪੁੱਤੂ, ਮੈਂ ਤਾਂ ਏਦਾਂ ਹੰਭ ਜਾਨੀ ਆ ਸੋਹਣਿਆ, ਥੱਕ ਜਾਨੀ ਆ। ਤੂੰ ਥੱਲੇ ਬਹਿ ਜਾ ਤਾਂ। ਉਹ ਲੱਦਿਆ। ਇੱਧਰ ਦੀ ਆ ਗਿਆ ਸੀ। ਓ ਨੋ। 1, ਯਾਨੀ 8, 2, 2, 8, 3, ਹਨੀ, 4, 6, 10 ਕਰਨੀਆਂ, ਓਕੇ। 7, 8, 9, 10।
ਯੈਸ। ਇੱਧਰ ਅੰਗੂਰ ਕੱਲਾ ਹੀ ਲੈ ਆਇਆ ਆ ਸਾਰੇ ਫਰਿੱਜ ਚੋਂ ਕੱਢ ਕੇ। ਹੈਂ ਪੁੱਤ, ਏਦਾਂ ਥੋੜਾ ਕਰੀਦਾ ਆ ਸੋਹਣਿਆ, ਏਦਾਂ ਨਹੀਂ ਕਰੀਦਾ। ਇਹ ਕੌਲੀ ਚ ਪਾ ਕੇ, ਧੋ ਕੇ ਫੇਰ ਖਾਈਦੇ ਆ ਸੋਹਣੇ। ਇਹ ਥੋੜਾ ਮਤਲਬ ਆ ਕਿ ਫਰਿੱਜ ਖੋਲ ਲੈਣਾ ਹੈ ਕਿ ਸਾਰਾ ਕੁਝ ਹੀ ਕੱਢੀ ਲਿਆ। ਚਲੋ ਬੰਦ ਕਰੋ ਇਹਨੂੰ, ਚਲੋ, ਚਲੋ, ਚਲੋ। ਨਾ ਮੇਰਾ ਪੁੱਤ, ਫਰਿੱਜ ਖੋਲਣ ਲੱਗ ਪਿਆ ਦਾ ਮਤਲਬ ਇਹ ਥੋੜਾ ਆ ਕਿ ਸਾਰੀਆਂ ਚੀਜ਼ਾਂ ਹੀ ਕੱਢ ਕੱਢ ਬਾਹਰ ਰੱਖੀ ਜਾਣੀਆਂ ਆ। ਕੌਲੀ ਚ ਪਾ ਕੇ ਮੰਮਾ ਦਿੰਦੀ ਆ, ਠੀਕ ਆ? ਪ੍ਰੋਮਿਸ। ਬੰਦ ਕਰ ਦੇ। ਮੰਮਾ ਦੀ ਗੱਲ ਨਹੀਂ ਮੰਨਣੀ ਫੇਰ। ਬੱਚੇ ਸਾਰੇ ਸਿਆਣੇ ਆ, ਏਦਾਂ ਨਹੀਂ ਕਰਦੇ। ਸਿਆਣੇ ਬੱਚੇ ਨਹੀਂ ਏਦਾਂ ਕਰਦੇ। ਹੁਣ ਸਹੀ ਹੈ ਨਾ? ਕੌਲੀ ਚ ਪਾ ਕੇ ਖਾਈਦੇ ਆ ਸੋਹਣੇ, ਏਦਾਂ ਖਾਈਦੇ ਆ, ਓਦਾਂ ਨਹੀਂ ਖਾਂਦਾ ਕੋਈ। Hayaan, ਬਾਹਰ ਆਇਆ, ਫਰਿੱਜ ਰੱਖ ਦੇ ਪਲੀਜ਼ ਇਹਨੂੰ। ਦੇਖ ਲੈ ਇਹਦਾ ਹਾਲ, ਸਾਰਾ ਕੁਝ ਫਰਿੱਜ ਚੋਂ ਕੱਢੀ ਜਾਂਦਾ। ਪੁੱਤ ਇੱਧਰ ਆਇਆ, ਵਿੱਚ ਰੱਖ ਦੇ ਸੋਹਣੇ ਪਲੀਜ਼। ਮੰਮਾ ਦੀ ਗੱਲ ਨਹੀਂ ਮੰਨਣੀ ਫੇਰ ਤੂੰ। ਚਲੋ ਗਾਇਜ਼, ਅੱਜ ਆਪਾਂ ਇੱਥੇ ਕਰਦੇ ਹਾਂ ਵੀਡੀਓ the and. ਇੱਧਰ Hayaan ਦੇ ਪੁੱਠੇ ਕੰਮ ਨਹੀਂ ਮੁੱਕਦੇ ਹੈਗੇ, ਸਾਰਾ ਦਿਨ ਆਹੀ ਕੁਛ ਕਰਦਾ ਰਹਿੰਦਾ ਆ ਮੁੰਡਾ ਸਾਡਾ। ਚੱਕ ਵੱਢ ਵੱਢ ਕੇ ਹਰ ਇੱਕ ਚੀਜ਼ ਦੇ ਟੁੱਕ ਟੁੱਕ ਹੀ ਸੱਟਣਾ ਆ ਤੂੰ, ਹੋਰ ਕੀ ਕਰਦਾ ਆ? ਚਲੋ ਬਾਏ ਕਰ ਦੋ ਸਾਰਿਆਂ ਨੂੰ ਫਿਰ। Bye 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 bye, ਧੱਕੇ ਨਾ ਕਰਾਓ, ਬਾਏ। ਹੁਣ ਕਰਨ ਲੱਗ ਪਿਆ, ਯੈਸ।